ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty-four News, ਮੇਰਾ ਨਾਮ ਪ੍ਰੀਤੀ ਵਰਮਾ। ਤੁਹਾਨੂੰ ਦੱਸ ਦਈਏ ਕਿ ਦੋਰਾਹਾ ਸ਼ਹਿਰ ਦਾ ਚਿੱਟਾ ਹਾਥੀ, ਕਈ ਕਰੋੜ ਦਾ ਜਿਹੜਾ ਚਿੱਟਾ ਹਾਥੀ, ਕਈ ਸਮਾਜ ਸੇਵੀ ਸੰਸਥਾਵਾਂ ਉੱਥੇ ਉਹਨੂੰ ਜਿੰਦਾ ਕਰਨ ਲਈ ਕੋਸ਼ਿਸ਼ ਕਰਦੀਆਂ ਰਹੀਆਂ ਨੇ ਕਈਆਂ। ਉਸ ਤੋਂ ਬਾਅਦ ਇਸ ਵਾਰ ਮੈਦਾਨ 'ਚ ਉਤਰੇ ਨੇ ਕਿਸਾਨ ਜਥੇਬੰਦੀ ਕਾਦੀਆਂ। ਤੁਹਾਨੂੰ ਦੱਸ ਦਈਏ, ਸ਼ਹਿਰ ਦੋਰਾਹਾ ਦੇ ਵਿੱਚ ਇੱਕ ਕਰੀਬ ਅੱਠ ਤੋਂ ਨੌਂ ਕਰੋੜ ਦੀ ਲਾਗਤ ਨਾਲ ਇੱਕ ਸਰਕਾਰੀ ਹਸਪਤਾਲ ਬਣਿਆ ਸੀ, ਜਿਹਦੇ ਨਾਲ ਗਰੀਬ ਗੁਰਬੇ ਲੋਕਾਂ ਦਾ ਇਲਾਜ ਹੋਣਾ ਸੀ। ਪਰ ਲਗਾਤਾਰ ਸਰਕਾਰ ਦਾ ਚੌਥਾ ਸਾਲ ਚੱਲਣ ਦੇ ਕਰੀਬ ਪਹੁੰਚ ਚੁੱਕਿਆ, ਪਰ ਉਹ ਹਸਪਤਾਲ ਅਜੇ ਤੱਕ ਖੁੱਲਿਆ ਨਹੀਂ। ਪ੍ਰਸ਼ਾਸਨ ਵੱਲੋਂ ਉੱਥੇ ਡਾਕਟਰ ਮੁਹੱਈਆ ਨਹੀਂ ਕਰਵਾਏ ਗਏ। ਰੋਸ ਵਜੋਂ ਅੱਜ ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਦੱਖਣੀ ਬਾਈਪਾਸ ਰੋਡ ਜਾਮ ਕਰਤਾ। ਮੈਂ ਪ੍ਰੀਤੀ ਵਰਮਾ ਨੂੰ ਕਹੂੰਗਾ ਜਰੂਰ ਦਿਖਾਣ, ਪਿੱਛੇ ਜਥੇਬੰਦੀ ਦੇ ਆਗੂ ਬੈਠੇ ਨੇ, ਧਰਨਾ ਦੇਈ ਤੇ ਰੋਡ ਬੰਦ ਕੀਤੀ ਹੋਈ ਆ, ਤੁਸੀਂ ਬਿਲਕੁਲ ਦੇਖ ਸਕਦੇ ਹੋ। ਉਸ ਤੋਂ ਬਾਅਦ ਵੀ ਹਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਕੋਲ ਨਹੀਂ ਪਹੁੰਚਿਆ। ਹੁਣ ਅਗੇਲੀ ਕਾਰਵਾਈ ਇਹਨਾਂ ਵੱਲੋਂ ਇਹ ਹੈ ਕਿ ਕੁਛ ਘੰਟੇ ਇਹਨਾਂ ਵੱਲੋਂ ਇੰਤਜ਼ਾਰ ਕੀਤਾ ਜਾਏਗਾ। ਅਗਰ ਜੇਕਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਨਾਲ ਗੱਲਬਾਤ ਕਰਦਾ ਤਾਂ ਠੀਕ ਹੈ, ਉਸ ਤੋਂ ਬਾਅਦ ਨਹੀਂ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਹਾਈਵੇ ਜਾਮ ਕੀਤਾ ਜਾਊਗਾ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਰੰਗਤ ਹੈ, ਇਸ ਅੰਦੋਲਨ ਨੂੰ ਕਹਿ ਲਈਏ, ਇਸ ਧਰਨੇ ਨੂੰ ਕਹਿ ਲਈਏ, ਕੀ ਰੰਗਤ ਮਿਲਦੀ ਹੈ। ਪ੍ਰਦੀਪ ਜੀ, ਕਿਸ ਸਮਾਂ 'ਚ ਧਰਨਾ ਲਾਇਆ ਗਿਆ ਜੋ ਦੱਖਣੀ ਬਾਈਪਾਸ ਰੋਡ ਤੇ ਲਾਇਆ ਗਿਆ ਜੀ?
ਜੋ ਇਹ ਸਾਡਾ ਮੁੱਦਾ ਵਾ, ਇੱਥੇ ਜੋ ਆਪਣੇ ਦੋਰਾਹੇ ਦੇ ਵਿੱਚ ਇੱਕ ਸਰਕਾਰੀ ਹਸਪੀਟਲ ਬਣਾਉਣ ਦੀ ਇਮਾਰਤ ਤਿਆਰ ਖੜੀ ਆ, ਜਿਹਨੂੰ ਕਾਫੀ ਲੰਬਾ ਸਮਾਂ ਅਰਸਾ ਹੋ ਗਿਆ, ਪਰ ਸਰਕਾਰ ਦੇ ਲਈ ਦੇ ਲਈ ਉਹਦੇ ਵਿੱਚ ਜਿਹੜਾ ਸਟਾਫ ਆ ਉਹ ਮੁਹੱਈਆ ਨਹੀਂ ਕਰਾਇਆ ਗਿਆ। ਇਹਦੇ ਲਈ ਵੱਖ-ਵੱਖ ਆਪਣੀਆਂ ਜਿਵੇਂ ਸੰਸਥਾਵਾਂ ਵੱਲੋਂ ਆਪਣਾ ਸੰਘਰਸ਼ ਵੀ ਕੀਤਾ ਗਿਆ, ਪਿੱਛੇ ਵੀ ਕਰਦੇ ਰਹੇ ਨੇ। ਸਾਡੇ ਧਿਆਨ ਦੇ ਵਿੱਚ ਮੁੱਦਾ ਆਇਆ, ਸਮਾਜਿਕ ਮੁੱਦਾ ਇਹ, ਅਸੀਂ ਇਸ ਦੇ ਲਈ ਆਪਣਾ ਪ੍ਰੋਟੈਸਟ ਕਰਾਂਗੇ, ਜਦ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੋ ਇਹ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਵੱਡੇ ਵੱਡੇ ਲੋਕਾਂ ਨਾਲ ਵਾਅਦੇ ਕਰੇ ਸੀ, ਝੂਠ ਬੋਲੇ ਸੀ ਵੀ ਅਸੀਂ ਮੁਹੱਲਾ ਕਲੀਨਿਕਾਂ ਖੋਲਾਂਗੇ, ਜਦ ਕਿ ਦਸ ਕਰੋੜ ਦੀ ਕੀਮਤ ਦੇ ਨਾਲ ਇਮਾਰਤ ਬਣੀ ਹੋਈ ਖੰਡਰ ਹੋ ਰਹੀ ਆ, ਜਿਹਦੇ ਵਿੱਚ ਸਾਡੇ ਜਿਹੜੇ ਆਮ ਆਪਾਂ ਕਹਿੰਦੇ ਹਾਂ ਲੋਕ ਆਪਣੇ ਮਿਡਲ ਕਲਾਸ ਲੋਕਾਂ ਦਾ ਇਲਾਜ ਹੋਣਾ ਵਾ। ਜੋ ਸਾਡੇ ਧਨਾਢ ਲੋਕ ਨੇ ਉਹ ਤਾਂ ਵੱਡੇ ਫਾਈਵ ਸਟਾਰ ਜਿਵੇਂ ਹੋਟਲਾਂ ਵਰਗੇ ਹਸਪੀਟਲਾਂ ਦੇ ਵਿੱਚ ਜਾਂਦੇ ਨੇ। ਸਰਕਾਰ ਇਸ ਵਾਅਦੇ ਤੋਂ ਆਪਣਾ ਮੁੱਕਰੀ ਆ, ਫੇਲ ਆ, ਅਸੀਂ ਇਹਨੂੰ ਕਹਿੰਦੇ ਆ, ਕਿਉਂਕਿ ਇਹੋ ਜਿਹੀਆਂ ਇਮਾਰਤਾਂ ਦੇ ਵਿੱਚ ਸਟਾਫ ਮੁਹੱਈਆ ਕਰਕੇ ਜਿਹੜਾ ਆਲ ਵਾਲੇ ਦਾ ਇਲਾਕਾ ਵਾ ਉਹ ਲੋਕਾਂ ਦਾ ਜੋ ਫਾਇਦਾ ਹੋ ਸਕਦਾ।
ਗੱਲ ਕਰਦੇ ਹਾਂ, ਜਿਸ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹੜਾ ਇਹ ਅੰਦੋਲਨ ਵਿੱਢਿਆ ਗਿਆ, ਇਸ ਤੋਂ ਪਹਿਲਾਂ ਕਈ ਸੰਸਥਾਵਾਂ, ਕਈ ਸਮਾਜ ਸੇਵੀ ਸੰਸਥਾਵਾਂ ਨੇ ਉਪਰਾਲਾ ਕੀਤਾ ਸੀ। ਹੁਣ ਜਿਹੜਾ ਤੁਹਾਡੇ ਵੱਲੋਂ ਅੰਦੋਲਨ ਵਿੱਢਿਆ ਗਿਆ, ਕਿੰਨਾ ਸਮਾਂ ਚੱਲੇਗਾ?
ਦੇਖੋ ਜੀ, ਸਾਡਾ ਇਹਦਾ ਕੋਈ ਸਮਾਂ ਸੀਮਾ ਨਹੀਂ ਹੈਗੀ। ਅੱਜ ਅਸੀਂ ਇੱਥੇ ਬੈਠੇ ਹਾਂ, ਸਾਡਾ ਉੱਠਣ ਦਾ ਕੋਈ ਸਮਾਂ ਨਹੀਂ ਹੈਗਾ। ਅਸੀਂ ਇਹ ਤੋਂ ਬਾਹਰ ਕੀ ਕਿਤਾ ਉੱਪਰਲੇ ਰੋਡ ਤੇ ਚਲੇ ਜਾਈਏ, ਸਾਡਾ ਕੋਈ ਪਤਾ ਨਹੀਂ ਹੈਗਾ। ਅਸੀਂ ਕਹਿ ਦਈਏ ਸਾਡੇ ਮਨ ਦੀ ਗੱਲ ਆ, ਜੇ ਪ੍ਰਸ਼ਾਸਨ ਦਾ ਸਾਨੂੰ ਸਾਥ ਨਾ ਮਿਲਿਆ, ਕੋਈ ਆਸ਼ਵਾਸਨ ਨਾ ਮਿਲਿਆ, ਅਸੀਂ ਇੱਕ ਦੋ ਘੰਟੇ ਦੇ ਵਿੱਚ ਫਿਰ ਆਹ ਦੂਏ ਰੋਡ ਤੇ ਵੀ ਜਾ ਸਕਦੇ ਹਾਂ।
ਹੁਣੇ ਜਿਸ ਤਰ੍ਹਾਂ ਤੁਸੀਂ ਕਿਹਾ ਜੀ ਪ੍ਰਸ਼ਾਸਨ ਦਾ ਸਾਥ ਨਾ ਮਿਲਿਆ ਤਾਂ ਹਾਈਵੇ ਜਾਮ ਕੀਤਾ ਜਾਊਗਾ। ਗੱਲ ਕਰਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜੇ ਤੁਹਾਡੇ ਨਾਲ ਕੋਈ ਸੰਪਰਕ ਨਹੀਂ ਕਰਦਾ ਤੇ ਜਿਹੜਾ ਹਾਈਵੇ ਜਾਮ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਆ ਉਹ ਕਿੰਨਾ ਲੰਮਾ ਸਮਾਂ ਰਹੇਗਾ?
ਦੇਖੋ ਜੀ, ਉਹ ਤਾਂ ਹੁਣ ਯਾਰ ਬਹਿ ਜਾਂਗੇ, ਬਾਅਦ ਚ ਰਹੇ। ਅਸੀਂ ਪਿਛਲੇ ਪ੍ਰੋਗਰਾਮ ਬਥੇਰੇ ਕਰੇ ਨੇ, ਜਦ ਤੱਕ ਸਾਡੀ ਮੰਗ ਨਹੀਂ ਮੰਨੀ ਜਾਊਗੀ ਅਸੀਂ ਇਹ ਉਸੇ ਤਰ੍ਹਾਂ ਬਚਣਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਅਸੀਂ ਇੱਕ ਆਪਣਾ ਅਲਟੀਮੇਟਮ ਦੇ ਚੁੱਕੇ ਹਾਂ ਹੁਣ ਤੱਕ ਸਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਤੇ ਆਉਣ ਵਾਲੀ ਜਿਹੜੀ ਰਣਨੀਤੀ ਆ, ਅਸੀਂ ਥੋੜੇ ਟਾਈਮ ਸਮੇਂ ਦੇ ਵਿੱਚ ਤੈਅ ਆਪਣੀ ਤੈਅ ਕਰਾਂਗੇ।